ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਵੜਿੰਗ ਬਾਈ ਜਗਮੀਤ ਕੋਲੇ। ਸੱਜਣੋ, ਅੱਜ ਇੱਕ ਨੀਲੀ ਰਾਵੀ ਦੀ ਮੱਝ ਆ ਗੱਭਣ। ਦੋਸਤੋ, ਬੰਦ ਦੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ।
ਅੱਜ ਫਿਰ ਨੀਲੀ ਰਾਵੀ ਲੈਂਦੀ ਹੈ?
ਇਹ ਨੀਲੀ ਰਾਵੀ ਮੱਝ ਆ ਜੀ, ਹਾਂਜੀ।
ਅੱਛਾ, ਕਿਹੜੇ ਏਰੀਏ 'ਚੋਂ ਆ ਗਈ?
ਇਹ ਲਈ ਆ ਸਾਦਕ ਏਰੀਏ ਚ ਲਈ ਆ ਜੀ।
ਸਾਦਕ ਏਰੀਏ 'ਚੋਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਰੀਹ ਨਾਲ ਚੌਥਾ ਸੂਆ ਸੂਣੀ ਆ ਜੀ, ਕਹਿਣ ਨੂੰ ਤਾਂ ਆਪਾਂ ਦੂਜਾ ਕਰੀਏ ਤੀਜਾ ਕਰੀਏ ਉਹਦਾ ਕੀ ਪਤਾ।
ਠੀਕ ਆ, ਚੌਥਾ ਸੂਆ ਸੂੰਦੀ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ, ਮਾਲਕਾਂ ਨੇ ਦੱਸਿਆ?
ਮਾਲਕਾਂ ਨੇ ਤਾਂ ਦੱਸਿਆ ਜੀ ਅਠਾਰਾਂ ਕਿਲੋ, ਆਪਾਂ ਸੋਲਾਂ ਕਿਲੋ ਕਹਿ ਕੇ ਦੇਣੀ ਹੈ ਤੇ ਲੇਵਾ ਇੰਨਾ ਕਿ ਕਰਮ ਵਾਲੀ ਤਾਂ ਆਪਾਂ ਵੀਹ ਕਿਲੋ ਕਹਿ ਕੇ ਦੇ ਦਈਏ ਜੀ।
ਠੀਕ ਆ।
ਖੱਬੇ ਦਾ ਲੇਵਾ ਲੱਗਿਆ।
ਲਓ ਵੀ ਸੱਜਣੋ, ਲੇਵਾ ਤੁਹਾਨੂੰ ਵਿਖਾ ਦੇਣਾ, ਵਾਕਿਆ ਹੀ ਬਹੁਤ ਵੱਡਾ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਸੂਣ ਦੇ ਬਿਲਕੁਲ ਤਿਆਰੀ ਹੈ, ਇੱਕ ਅੱਧਾ ਦਿਨ ਲੈ ਜੂ ਸਕਦੀ ਹੈ ਜੀ।
ਇੱਕ ਅੱਧਾ ਦਿਨ ਲੈ ਜਾ ਆ ਸਕਦੀ ਆ। ਠੀਕ ਆ। ਲਓ ਵੀ ਸੱਜਣੋ, ਸੋਹਣੇ ਢਾਂਚੇ ਦੇ ਵਿੱਚ ਆ, ਰਾਜੀ ਪਲੀ ਆ ਦੋਸਤੋ। ਹਵਾਨਾ ਵਾਕਿਆ ਹੀ ਬਾਈ ਦੀ ਗੱਲ ਸਹੀ ਆ, ਬਹੁਤ ਵੱਡਾ ਤਿਆਰ ਕੀਤਾ, ਪੰਡਾ ਬਣਾ ਜਾਂਦੀ ਹੈ ਦੋਸਤੋ, ਵੇਖ ਸਕਦੇ ਆ। ਬਹੁਤ ਚੌੜਾ ਹਵਾਨਾ ਦੋਸਤੋ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ,
ਮੁੱਠੀ ਵਾਲਾ ਥਣ ਲੱਗਿਆ, ਪੋਲੀ ਚਵਾਈ ਜਾਵਾ।
ਬਾਈਆਂ ਦਾ ਪੋਲੀ ਚਵਾਈ ਆ ਸੱਜਣੋ। ਬਾਕੀ ਤੁਸੀਂ ਇੱਥੇ ਆ ਕੇ ਜੱਜਮੈਂਟ ਕਰ ਲੈਣੀ ਹੈ। ਹਵਾਨਾ ਅਗਲੇ ਪਾਸੇ ਤੋਂ ਵੀ ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਬਾਕੀ ਬਹੁਤ ਵੱਡਾ ਹਵਾਨਾ ਤਿਆਰ ਕੀਤਾ ਦੋਸਤੋ। ਮੂੰਹ ਮੱਥਾ ਵੇਖ ਸਕਦੇ ਆ ਦੋਸਤੋ, ਦੋਵੇਂ ਬੁੱਲ ਚਿੱਟੇ ਆ, ਅੱਖਾਂ ਬਿਲਕੁਲ ਚਿੱਟੀਆਂ, ਮੱਥੇ 'ਚ ਬੱਲ ਆ, ਚਾਰੇ ਪੈਰ ਦੋਸਤੋ ਚਿੱਟੇ ਆ, ਵੇਖ ਸਕਦੇ ਆ। ਪੂਛ ਉੱਪਰ ਤਾਂ ਹੀ ਚਿੱਟੀ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਦੋਸਤੋ ਵਿਖਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ। ਅੱਜ ਛਾਂਗਾ ਜਿਹਾ ਚੱਲਦਾ ਤਾਂ ਨਹੀਂ ਬਾਈ?
ਇਹ ਨਹੀਂ ਚੱਲਦਾ ਬਈ।
ਵੇਖ ਸਕਦੇ ਆ ਦੋਸਤੋ, ਇੱਕ ਨਿੱਕਾ ਜਿਹਾ ਛਾਂਗਾ ਪਰ ਚੱਲਦਾ ਨਹੀਂ ਬਾਈਆਂ ਦਾ। ਲੈ ਵੀ ਤੋਰ ਕੇ ਵਿਖਾ ਦੀ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਲਾ ਲੈਣੀ ਆ। ਹਵਾਨਾ ਦੋਸਤੋ ਕਰਮਾਂ ਵਾਲੀ ਨੇ ਬਹੁਤ ਵੱਡਾ ਤਿਆਰ ਕੀਤਾ। ਬਾਕੀ ਦੋਸਤੋ ਹਜੇ ਇਹਨੇ ਇੱਕ ਅੱਧਾ ਦਿਨ ਲੈ ਜਾਣਾ, ਬਾਕੀ ਤਿਆਰੀ ਦੇ ਵਿੱਚ ਆ, ਇਹ ਨਹੀਂ ਪਤਾ ਸ਼ਾਮ ਨੂੰ ਸੂਪੇ ਜਾਂ ਕੱਲ੍ਹ ਦਾ ਦਿਨ ਦੋਸਤੋ ਕੱਢ ਵੀ ਸਕਦੀ ਆ। ਤਿਆਰੀ ਦੋਸਤੋ ਬਹੁਤ ਚੰਗੀ ਆ ਮੱਝ ਦੀ। ਆਰਾਮ ਨਾਲ ਦੋਸਤੋ ਅਠਾਰਾਂ ਲੀਟਰ ਦੁੱਧ ਪਾਜੂ ਬਾਈਆਂ ਦਾ, ਸੋਲਾਂ ਲੀਟਰ ਦੀ ਆਪਾਂ ਗਾਰੰਟੀ ਕਹਿ ਕੇ ਦੇ ਦਿਆਂਗੇ। ਚੌਥਾ ਸੂਆ ਦੋਸਤੋ ਸੂੰਦੀ ਆ। ਹਵਾਨਾ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਬਾਕੀ ਦੋਸਤੋ ਤੁਸੀਂ ਤਸੱਲੀ ਇੱਥੇ ਪਹੁੰਚ ਕੇ ਕਰ ਲੈਣੀ ਆ। ਸਿੰਗ ਦੋਸਤੋ ਥੋੜ੍ਹਾ ਜਿਹਾ ਖੁੱਲ੍ਹਾ ਤੇ ਪਰ ਹੈ ਕੁੰਡਾ।
ਮੁੱਲ ਆ ਜਿਹੜਾ ਦੋਸਤੋ ਬਾਈ ਤੋਂ ਆਪਾਂ ਪੁੱਛ ਲੈਂਦੇ ਕੀ ਮੁੱਲ ਕਰਨਗੇ। ਹਾਂਜੀ ਬਾਈ, ਕੀ ਮੁੱਲ ਕਰਾਂਗੇ ਇਹਦਾ?
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਏ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਠੀਕ ਆ। ਤੇ ਤੁਸੀਂ ਦੱਸਦੇ ਸੀ ਇਹ ਕਿੱਧਰਲੇ ਪਾਸੋਂ,
ਇਹ ਜਿਹੜੀ ਮੱਝ ਜਿਵੇਂ ਪਿਛਲੇ ਬਜ਼ੁਰਗ ਸੀ ਉਹਨਾਂ ਦਾ ਪੁਰਾਣਾ ਜੱਦੀ ਰਵਾ ਜੀ, ਉਹ ਪਾਕਿਸਤਾਨ ਨੂੰ ਆਏ ਹੋਏ।
ਜਿੱਧਰੋਂ ਲਈ ਹੈ, ਜਿੱਥੋਂ ਆਪਾਂ ਲਈ ਆ, ਉਹਨਾਂ ਦਾ ਪਾਕਿਸਤਾਨੀ ਰਵਾ ਜੱਦੀ।
ਹਾਂ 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 ਹਾਂ, ਪਿਛਲਾ ਪਿੰਡ ਪਾਕਿਸਤਾਨ ਤੋਂ ਆਏ ਸੀ ਉਹ, ਉਧਰ ਦਾ ਰਵੇ।
ਠੀਕ ਆ, ਉਧਰ ਦਾ ਰਵਾ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ ਪਾਕਿਸਤਾਨ ਚੋਂ ਬਾਈ ਆਏ ਸੀ, ਜਿਨ੍ਹਾਂ ਨੇ ਪੁਰਾਣੇ ਵੇਲਿਆਂ ਦੇ ਬਰੀਡ ਸਾਂਭੀ ਹੋਈ ਸੀ, ਉੱਥੋਂ ਮੱਝ ਆਈ ਆ ਬਾਈਆਂ ਦਾ। ਤੇ ਦੋਸਤੋ ਤਿਆਰੀ ਤੂਰੀ ਬਹੁਤ ਚੰਗੀ ਆ।
ਅਜੇ ਸੂਲ ਦਾ ਕੱਥੇ ਲਾ ਕੇ ਬਹਾਨਾ ਸੋਹਣਾ ਨੇ।
ਠੀਕ ਆ। ਕੀ ਮੁੱਲ ਦੱਸਿਆ ਸੀ ਬਾਈ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ। ਚੰਗੇ ਬੱਚੇ ਵੀ ਵਧੀਆ ਪਾਉਂਦੀ ਹੈ ਮੱਝ,
ਇੱਕ। ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਬੱਚੇ ਵੀ ਬਹੁਤ ਚੰਗੇ ਪਾ ਆਂਦੀ ਆ ਤੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਹੈ। ਬਾਕੀ ਦੋਸਤੋ ਮਾਨਤਾ ਨਾਲ ਜਿਹੜਾ ਤੁਹਾਡਾ ਹੋ ਜਾਣਾ। ਵੇਖ ਸਕਦੇ ਆ ਦੋਸਤੋ।
ਰੇਟ ਵੀ ਬਹੁਤ ਜੈਨੂਅਨ ਆ।
ਬਾਕੀ ਦੋਸਤੋ ਤੁਹਾਨੂੰ ਜਿੰਨੇ ਦੀ ਜਚੇ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦਣਾ ਹੁੰਦਾ, ਇੱਥੇ ਪਹੁੰਚ ਕੇ ਆਪਦੀ ਤਸੱਲੀ ਕਰ ਲੈਣੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।